ਹਾਂਜੀ ਦੋਸਤੋ, ਸ਼ਬਦਾਂ ਦੀ ਲੜੀ ਦੇ ਵਿੱਚ ਅੱਜ ਜਿਹੜੇ ਤੁਹਾਡੀ ਸਕਰੀਨ ਤੇ ਸ਼ਬਦ ਪਹਿਲਾ, ਉਹ ਸ਼ਬਦ ਹੈ ਸ਼ਰੀਕ। ਸ਼ਰੀਕ ਦਾ ਅਰਥ ਹੁੰਦਾ ਬਰਾਬਰ ਦਾ ਹੱਕ ਰੱਖਣ ਵਾਲਾ। ਜਿਵੇਂ ਸਾਡੇ ਭਰਾ ਹੁੰਦੇ ਆ, ਅਸੀਂ ਬਰਾਬਰ ਦਾ ਹੱਕ ਰੱਖਦੇ ਆ, ਬਰਾਬਰ ਹਰ ਚੀਜ਼ ਵੰਡੀ ਜਾਂਦੀ ਹੈ, ਉਹਨੂੰ ਸ਼ਰੀਕ ਕਿਹਾ ਜਾਂਦਾ। ਦੂਜਾ ਸ਼ਬਦ ਤੁਹਾਡੀ ਸਕਰੀਨ ਦੇ ਉੱਤੇ ਬਿਲਕੁਲ ਸਾਹਮਣੇ ਹੈ, ਸ਼ਬਦ ਹੈ ਜੱਦੀ ਪਿੰਡ। ਜੱਦੀ ਪਿੰਡ ਉਹ ਹੁੰਦਾ ਜਿਹੜਾ ਸਾਡੇ ਪਿਓ ਦਾਦਿਆਂ ਦੇ ਨਾਲ ਸੰਬੰਧਿਤ ਪਿੰਡ ਹੁੰਦਾ, ਜਿਨ੍ਹਾਂ ਨੂੰ ਅਸੀਂ ਮਾਲਵੇ ਦੇ ਵਿੱਚ ਜਿਵੇਂ ਅਸੀਂ ਪਿੱਛਾ ਕਹਿੰਦੇ ਨੇ ਵੀ ਸਾਡਾ ਪਿੱਛਾ ਕਿੱਥੋਂ ਦਾ, ਜਿੱਥੇ ਸਾਡੇ ਪੁਰਖੇ ਪਹਿਲੀ ਵਾਰੀ, ਮਤਲਬ ਸਾਡੇ ਦਾਦੇ ਪੜਦਾਦੇ ਜਨਮ ਹੋਇਆ, ਜਿੱਥੇ ਉਹ ਵਸੇ, ਉਹਨੂੰ ਜੱਦੀ ਪਿੰਡ ਕਿਹਾ ਜਾਂਦਾ। ਅਗਲਾ ਸ਼ਬਦ ਜਿਹੜਾ ਤੁਹਾਡੀ ਸਕਰੀਨ ਤੇ ਬਿਲਕੁਲ ਸਾਹਮਣੇ ਹੈ, ਤੀਜਾ ਸ਼ਬਦ ਪਣ ਚੱਕੀ। ਇੱਕ ਹੁੰਦਾ ਪੌਣ ਚੱਕੀ, ਇਹ ਹੈ ਪਣ। ਪਣ ਹੁੰਦਾ ਪਾਣੀ ਵਾਲੀ ਚੱਕੀ, ਪਾਣੀ ਦੀ ਸ਼ਕਤੀ ਨਾਲ ਚੱਲਣ ਵਾਲੀ ਚੱਕੀ ਜਿੱਥੇ ਆਟਾ ਪੀਸਿਆ ਜਾਂਦਾ। ਜਿਵੇਂ ਅੱਜ ਕੱਲ੍ਹ ਉਹ ਘਰਾਟ ਅਸੀਂ ਕਹਿੰਦੇ ਆ, ਨੀਚੇ ਪਾਣੀ ਇੱਕ ਟਰਬਨ ਤੇ ਟਰਬਾਈਨ ਤੇ ਵੱਜਦਾ ਤੇ ਉਹ ਪ੍ਰੈਸ਼ਰ ਨਾਲ ਚੱਲਦੀ ਆ, ਤੇ ਠੰਡੇ ਆਟੇ ਵਾਲੀ ਵੀ ਚੱਕੀ ਵੀ ਕਿਹਾ ਜਾਂਦਾ ਇਸ ਨੂੰ। ਅੰਗਰੇਜ਼ਾਂ ਵੇਲੇ ਬਹੁਤ ਚੱਲਦੀਆਂ ਸੀ। ਤੇ ਦੂ ਤੀਜਾ ਸ਼ਬਦ ਬੇਲਚਾ। ਮਿੱਟੀ ਪੁੱਟਣ ਅਤੇ ਚੁੱਕਣ ਵਾਲਾ ਇੱਕ ਹਥਿਆਰ ਹੁੰਦਾ, ਔਜ਼ਾਰ ਹੁੰਦਾ ਕਹੀ ਦੀ ਤਰ੍ਹਾਂ, ਇਹ ਮੰਡੀਆਂ ਦੇ ਵਿੱਚ ਵੀ ਵਰਤਿਆ ਜਾਂਦਾ। ਲਾਸਟ ਸ਼ਬਦ ਆ ਗਿਆ ਕੱਕਰ। ਸਿਆਲ ਜਾਂ ਸਰਦੀ ਦੀ ਰੁੱਤ ਦੇ ਵਿੱਚ ਬਹੁਤ ਜ਼ਿਆਦਾ ਠੰਡ ਪੈਣ ਕਰਕੇ ਜਿਹੜਾ ਚਿੱਟਾ ਚਿੱਟਾ ਧਰਤੀ ਦੇ ਉੱਪਰ ਕੋਰਾ ਜੰਮ ਜਾਂਦਾ, ਉਸ ਨੂੰ ਅਸੀਂ ਕੱਕਰ ਕਹਿੰਦੇ ਆ। ਮਾਲਵੇ ਦੇ ਵਿੱਚ ਕੱਕਰ, ਚਿੱਟਾ ਚਿੱਟਾ ਕੋਰਾ ਜੰਮ ਜਾਂਦਾ ਜ਼ਿਆਦਾ ਠੰਡ ਕਰਕੇ। ਤੇ ਇਹ ਲੜੀ ਦੇ ਵਿੱਚ ਅਸੀਂ ਵੀਡੀਓ ਪਾ ਚੁੱਕੇ ਹਾਂ ਤੇ ਅਗਲੇ ਸ਼ਬਦ ਤੁਹਾਡੇ ਸਾਹਮਣੇ ਆਉਂਦੇ ਰਹਿਣਗੇ, ਤੇ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।